ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀ, ਕਵਿਤਾ ਸਾਂਝੀ ਕਰਨ ਤੋਂ ਪਹਿਲਾਂ ਇੱਕ ਛੋਟਾ ਜਿਹਾ ਬਚਨ ਸਾਂਝਾ ਕਰਨਾ ਚਾਹੂੰਗੀ, ਜੋ ਅੱਜ ਸ਼ਾਮੀ ਜਿੱਥੇ ਆਪਣੇ ਲਾਸਟ ਟਾਈਮ ਹੁਣ ਪ੍ਰਸ਼ਾਦ ਸੀਗਾ ਉੱਥੇ ਵਾਪਰਿਆ।
ਜੀ।
ਉੱਥੇ ਸ਼ਬਦ ਪੜ੍ਹਨ ਨੂੰ ਟਾਈਮ ਮਿਲਿਆ ਤਾਂ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਜਿਹੜੀ ਆਖਰੀ ਪੰਕਤੀ ਸੀਗੀ ਉਹ ਪੜ੍ਹਦਿਆਂ ਪੜ੍ਹਦਿਆਂ ਬਹੁਤ ਵਿਰਾਗ ਆਇਆ ਮਨ 'ਚ। ਵਿਰਾਗ ਦੇ ਦੌਰਾਨ ਹੀ ਮੈਂ ਉਹ ਪੰਕਤੀ ਪੂਰੀ ਕੀਤੀ ਅਤੇ ਜੈਕਾਰੇ ਉਸੇ ਵਿਰਾਗ 'ਚ ਮੈਂ ਲਗਾ ਕੇ ਅਤੇ ਆਪਣੀ ਜਗ੍ਹਾ 'ਤੇ ਬੈਠ ਗਈ। ਅਤੇ ਅੱਖਾਂ ਨੇਤਰ ਮੇਰਾ ਖੋਲ੍ਹਣ ਦਾ ਦਿਲ ਨਹੀਂ ਕੀਤਾ, ਉੱਦਾਂ ਹੀ ਮੈਂ ਬੈਠੀ ਰਹੀ ਵਿਰਾਗ ਦੇ ਵਿੱਚ। ਅਤੇ ਕੀ ਦੇਖਦੀ ਹਾਂ ਕਿ ਸੱਚੇ ਪਾਤਸ਼ਾਹ ਜੀ ਸਾਹਮਣੇ ਸਿੰਘਾਸਣ 'ਤੇ ਚਿੱਟਾ ਚੋਲਾ ਪਾਇਆ ਹੋਇਆ ਸਾਕਸ਼ਾਤ ਬੈਠੇ ਹੋਏ ਸੀਗੇ।
ਸੋ ਸੋ ਵਾਹ
ਵਾਹ ਬਈ ਵਾਹ।
ਮੈਂ ਉਹਨਾਂ ਦੇ ਕੋਲ ਜਾ ਕੇ ਚਰਨਾਂ 'ਤੇ ਨਮਸਕਾਰ ਕੀਤੀ ਅਤੇ ਮੇਰੇ ਹਸਬੈਂਡ ਮੈਨੂੰ ਅਕਸਰ ਇੱਕ ਦੋ ਗੱਲਾਂ ਕਹਿੰਦੇ ਹੁੰਦੇ ਕਿ ਸੱਚੇ ਪਾਤਸ਼ਾਹ ਜੀ ਨੂੰ ਮੇਰੇ ਵੱਲੋਂ ਇਹ ਚੀਜ਼ ਕਹੀਂ। ਮੈਨੂੰ ਯਾਦ ਨਹੀਂ ਕਿ ਮੈਂ ਉਹਨਾਂ ਨੂੰ ਕੀ ਕਿਹਾ ਉੱਥੇ। ਅਤੇ ਉਹਨਾਂ ਦੋਨਾਂ ਨੇ ਸਾਨੂੰ ਆਪਣੇ ਕੋਲ ਚਰਨਾਂ ਦੇ ਵਿੱਚ ਬਿਠਾ ਕੇ ਅਤੇ ਹਸਬੈਂਡ ਮੇਰੇ ਚਰਨਪ੍ਰੀਤ ਸਿੰਘ ਜੀ ਬੜੇ ਵਿਰਾਗਮਈ ਉੱਥੇ ਬੈਠੇ ਉਹਨਾਂ ਦੇ ਕੋਲ ਅਤੇ ਸੱਚੇ ਪਾਤਸ਼ਾਹ ਜੀ ਨੇ ਇੱਕ ਛੋਟੇ ਬੱਚੇ ਵਾਂਗੂ ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਪਿਆਰ ਨਾਲ ਪਰੋਸਿਆ ਉਹਨਾਂ ਨੂੰ।
ਵਾਹ ਵਾਹ
ਇੱਕ ਅੱਖਰ ਕਿਹਾ, ਇੱਕ ਪੰਕਤੀ ਕਹੀ ਉਹਨਾਂ ਨੇ ਕਿ ਮੈਂ ਤੁਹਾਡੇ ਨਾਲ ਹਾਂ।
ਵਾਹ ਜੀ ਵਾਹ।
ਹੂੰ।
ਸੋ
ਇਹ ਉਪਲਬਧੀ ਮੇਰੇ ਲਈ ਬਹੁਤ ਵੱਡੀ ਹੈ, ਕਿਉਂਕਿ ਅਕਸਰ ਇਹ ਮਨ 'ਚ ਵਿਚਾਰ ਜ਼ਰੂਰ ਆਉਂਦਾ ਸੀ ਕਿ ਕੀ ਅਸੀਂ ਇੰਨੇ ਜੋਗੇ ਹੈਗੇ ਵੀ ਹਾਂ। ਅਤੇ ਉਹਨੇ ਕੁਛ ਹੀ ਪਲਾਂ ਦੇ ਵਿੱਚ, ਕੁਛ ਮਹੀਨਿਆਂ ਦੇ ਵਿੱਚ ਮੈਨੂੰ ਇਹ ਚੀਜ਼ ਮੇਰੇ ਅੰਦਰ ਇੱਕ, ਮੇਰੇ ਕੋਲ ਅੱਖਰ ਨਹੀਂ ਹੈਗੇ ਉਸ ਚੀਜ਼ ਨੂੰ ਕਹਿਣ ਦੇ ਲਈ, ਇਹ ਵਿਸ਼ਵਾਸ ਦਿਲਾਇਆ ਕਿ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਡੋਲਣਾ ਨਹੀਂ ਕਦੀ ਵੀ।
ਵਾਹ, ਕਿਆ ਬਾਤ ਹੈ।
ਹੂੰ।
ਅਤੇ ਆਹ ਪੰਕਤੀ ਜਿਹੜੀ ਆ, ਕਵਿਤਾ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੂੰਗੀ, ਇਹ ਵੀ ਕੁਛ ਹੀ ਮਹੀਨਿਆਂ ਤੋਂ ਮੇਰੇ ਇੱਕ ਲਾਈਨ ਮੇਰੇ ਮਾਇੰਡ ਦੇ ਵਿੱਚ ਚੱਲਦੀ ਪਈ ਸੀਗੀ। ਅਤੇ ਗੁਰਾਇਆ ਸਤਸੰਗ ਹੋਇਆ, ਉੱਥੇ ਭਾਨ ਸਿੰਘ ਅੰਕਲ ਦੇ ਨਾਲ ਕੁਛ ਬਚਨ ਕਰਦਿਆਂ ਹੋਇਆ ਉਹ ਪੰਕਤੀ ਮੇਰੇ ਕੋਲ ਆਪਣੇ ਮੂੰਹ ਇਹਨਾਂ ਦੇ ਸਾਹਮਣੇ ਨਿਕਲੀ ਅਤੇ ਮੈਨੂੰ ਉਹਨਾਂ ਨੇ ਕਿਹਾ ਕਿ ਪੁੱਤ ਇਹ ਤਾਂ ਮੈਂ ਹੀ ਲਿਖੀ ਹੋਈ ਸੀਗੀ। ਅਤੇ ਉੱਥੇ ਮੇਰੀ ਖੁਸ਼ੀ ਦਾ ਅੰਤ ਹੀ ਕੋਈ ਨਾ। ਮੈਂ ਉਹ ਉਹਨਾਂ ਕੋਲੋਂ ਫੋਨ 'ਤੇ ਮੰਗਵਾਈ ਅਤੇ ਅਕਸਰ ਰਾਤ ਨੂੰ ਮੈਂ ਜਦੋਂ ਫਰੀ ਬਹਿੰਦੀ ਹਾਂ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ ਵਿੱਚ, ਤਾਂ ਮੈਂ ਡੇਲੀ ਇਸ ਚੀਜ਼ ਨੂੰ, ਇਸ ਕਵਿਤਾ ਨੂੰ ਰਿਕਾਰਡ ਕਰਨਾ ਅਤੇ ਮਨ 'ਚ ਬੋਲਣੀ, ਮੈਨੂੰ ਬਹੁਤ ਵਿਰਾਗ ਆਉਣਾ ਇਸ ਚੀਜ਼ ਵਿੱਚ।
ਹੂੰ।
ਅਤੇ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਉਹ ਸਾਂਝੀ ਕਰਨਾ ਚਾਹੂੰਗੀ।
ਇੱਕ ਨੂਰ ਰੱਬੀ ਅਰਸ਼ਾਂ ਤੋਂ ਆਇਆ, ਰੱਜ ਰੱਜ ਦੇਖੀਏ ਕੁੜੇ। ਇੱਕ ਨੂਰ ਰੱਬੀ ਅਰਸ਼ਾਂ ਤੋਂ ਆਇਆ, ਰੱਜ ਰੱਜ ਦੇਖੀਏ ਕੁੜੇ। ਸੋਹਣੇ ਸੀਸ ਤੇ ਕਲਗੀ ਸਜਾਇਆ, ਰੱਜ ਰੱਜ ਦੇਖੀਏ ਕੁੜੇ। ਕਹਿੰਦੇ ਨੇ ਗੋਬਿੰਦ ਕੋਈ ਗੁਜਰੀ ਦਾ ਲਾਲ ਜੀ, ਜੇਠੂ ਵਾਲ ਧਰਤੀ ਨੂੰ ਲਾਏ ਉਸ ਭਾਗ ਜੀ। ਸੋਹਣਾ ਗੋਬਿੰਦ ਨਾਮ ਰਖਾਇਆ, ਰੱਜ ਰੱਜ ਦੇਖੀਏ ਕੁੜੇ। ਇੱਕ ਨੂਰ ਰੱਬੀ ਅਰਸ਼ਾਂ ਤੋਂ ਆਇਆ, ਰੱਜ ਰੱਜ ਦੇਖੀਏ ਕੁੜੇ। ਸੋਹਣੇ ਸੀਸ ਤੇ ਚਲ ਕਲਗੀ ਸਜਾਇਆ, ਰੱਜ ਰੱਜ ਦੇਖੀਏ ਕੁੜੇ। ਪਰੀਆਂ ਨੇ ਅਰਸ਼ਾਂ ਤੋਂ ਫੁੱਲ ਬਰਸਾਏ ਨੇ, ਦੇਵਤੇ ਵੀ ਖੁਸ਼ੀ ਦੀ ਸੌਗਾਤ ਲੈ ਕੇ ਆਏ ਨੇ। ਖੇਲ ਅਜਬ ਅਜੀਬ ਰਚਾਇਆ, ਰੱਜ ਰੱਜ ਦੇਖੀਏ ਕੁੜੇ। ਇੱਕ ਨੂਰ ਰੱਬੀ ਅਰਸ਼ਾਂ ਤੋਂ ਆਇਆ, ਰੱਜ ਰੱਜ ਦੇਖੀਏ ਕੁੜੇ। ਸੋਹਣੇ ਸੀਸ ਤੇ ਕਲਗੀ ਸਜਾਇਆ, ਰੱਜ ਰੱਜ ਦੇਖੀਏ ਕੁੜੇ। ਖੁਸ਼ ਦਿਲ ਹੋ ਲੈ ਤੂੰ ਵੀ ਗੁਣ ਉਹਦੇ ਗਾ ਲੈ ਓਏ, ਫੁੱਲਾਂ ਬਖਸ਼ਾ ਲੈ ਸੀਸ ਚਰਨੀ ਟਿਕਾ ਲੈ ਓਏ। ਨਾਮ ਅੰਮ੍ਰਿਤ ਉਸ ਵਰਤਾਇਆ, ਰੱਜ ਰੱਜ ਦੇਖੀਏ ਕੁੜੇ। ਇੱਕ ਨੂਰ ਰੱਬੀ ਅਰਸ਼ਾਂ ਤੋਂ ਆਇਆ, ਰੱਜ ਰੱਜ ਦੇਖੀਏ ਕੁੜੇ। ਸੋਹਣੇ ਸੀਸ ਤੇ ਕਲਗੀ ਸਜਾਇਆ, ਰੱਜ ਰੱਜ ਦੇਖੀਏ ਕੁੜੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।